ਮੇਰੇ ਨਾਲ ਪਹੁੰਚੇ ਹੋਏ ਸਿੱਖਿਆ ਕ੍ਰਾਂਤੀ ਦੇ ਸੰਬੰਧ ਵਿੱਚ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਤੁਹਾਡੇ ਵਿੱਚ, ਤੁਹਾਡੇ ਨਗਰ ਦੇ ਵਿੱਚ ਇੱਕ ਜਿਹੜਾ ਨੇਕ ਕਾਰਜ ਹੈ, ਉਹਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਮੈਨੂੰ ਯਾਦ ਹੈ ਜਦੋਂ ਮੈਂ ਤੁਹਾਡੇ ਪਿੰਡਾਂ ਦੇ ਵਿੱਚ ਵੋਟਾਂ ਲਈ ਆਇਆ ਕਰਦਾ ਸੀ ਤੇ ਤੁਹਾਡੀ ਇੱਕੋ ਹੀ ਮੰਗ ਹੁੰਦੀ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਮੈਨੂੰ ਲੱਗਦਾ 50% ਤੋਂ ਉੱਪਰ ਜਿਹੜੀ ਆਬਾਦੀ ਹੈ, ਉਹ ਦਰਮਿਆਨੇ ਤਬਕੇ ਦੀ ਹੈ। ਤੇ ਤੁਸੀਂ ਇੱਕੋ ਹੀ ਗੱਲ ਕਰਦੇ ਹੁੰਦੇ ਸੀ ਕਿ ਸਾਡੇ ਬੱਚਿਆਂ ਨੂੰ ਪੜ੍ਹਾ ਲਿਖਾ ਦਿਓ, ਇਹਨਾਂ ਨੂੰ ਨੌਕਰੀਆਂ ਦੇ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਅੱਜ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਵੀ, ਲਿਖਾਵਾਂਗੇ ਵੀ, ਨੌਕਰੀਆਂ ਵੀ ਦੇਵਾਂਗੇ ਤੇ ਤੁਹਾਡੇ ਜਿਹੜੇ ਹਸਪਤਾਲ ਨੇ ਉਹ ਵੀ ਸਹੀ ਕਰਾਂਗੇ। ਅੱਜ ਹਲਕਾ ਧਰਮਕੋਟ ਦੇ ਨਹੀਂ, ਅੱਜ ਪੰਜਾਬ ਦੇ ਸਕੂਲਾਂ ਦੀ ਜਿਹੜੀ ਨੁਹਾਰ ਹੈ, ਉਹ ਬਦਲੀ ਜਾ ਰਹੀ ਹੈ। ਮੈਨੂੰ ਯਾਦ ਹੈ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ, ਕਿਸੇ ਪਿੰਡ ਦੇ ਵਿੱਚ ਕੋਈ ਚਾਰ ਦੀਵਾਰੀ ਨਹੀਂ ਹੁੰਦੀ ਸੀ ਪ੍ਰਾਇਮਰੀ ਸਕੂਲਾਂ ਦੀ, ਨਾ ਕਮਰੇ ਹੁੰਦੇ ਸੀ, ਨਾ ਕੋਈ ਟਾਇਲਟਸ, ਹੋਰ ਤਾਂ ਕੁਝ ਹੋਣਾ ਹੀ ਕੀ ਹੈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਸਾਰ ਤਕਰੀਬਨ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ, ਪੰਜਾਬ ਦੇ ਵਿੱਚ ਤਕਰੀਬਨ 20,000 ਜਿਹੜੇ ਸਰਕਾਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚ 28 ਲੱਖ ਜਿਹੜੇ ਬੱਚੇ ਨੇ ਉਹ ਪੜ੍ਹਦੇ ਨੇ। ਤੇ ਬੱਚੇ ਕਿਹਨਾਂ ਦੇ ਪੜ੍ਹਦੇ ਆ? ਕੋਈ ਜਿਹੜਾ ਅਮੀਰ ਆ, ਕੋਈ ਧਨਾਢ ਆ, ਉਹਨਾਂ ਦੇ ਕਿਸੇ ਦੇ ਬੱਚੇ ਨਹੀਂ ਪੜ੍ਹਦੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਗੈਪ ਹੀ ਇੰਨਾ ਪੈ ਗਿਆ ਕਿ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣਾ, ਲੋਕ ਆਪਦੇ ਆਪ ਨੂੰ ਇੱਕ ਹੇਠੀ ਜਿਹੀ ਮਹਿਸੂਸ ਕਰਨ ਲੱਗ ਪਏ ਕਿ ਸਾਡਾ ਜਿਹੜਾ ਬੱਚਾ ਉਹ ਪ੍ਰਾਈਵੇਟ ਸਕੂਲ ਜਾਂਦਾ, ਇਹਦੇ ਨਾਲ ਟੌਹਰ ਬਣਦੀ ਆ। ਪਰ ਅੱਜ ਮੈਂ ਧੰਨਵਾਦ ਹਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਮੈਂ ਧੰਨਵਾਦੀ ਹਾਂ ਸਾਡੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦਾ, ਜਿਨ੍ਹਾਂ ਦੇ ਸਦਕਾ ਅੱਜ ਲੋਕ ਮਾਣ ਨਾਲ ਇਹ ਗੱਲ ਕਹਿਣ ਲੱਗ ਪਏ ਕਿ ਸਾਡੇ ਜਿਹੜੇ ਬੱਚੇ ਨੇ ਉਹ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਇਹੋ ਜਿਹਾ ਇਨਫਰਾਸਟ੍ਰਕਚਰ ਆ, ਜਿਹੜੇ ਕਮਰੇ ਦਾ ਮੈਂ ਅੱਜ ਉਦਘਾਟਨ ਕਰਨ ਆਇਆ, ਤਕਰੀਬਨ 12 ਲੱਖ ਦੀ ਕਾਸਟ ਦੇ ਨਾਲ ਜਿਹੜਾ ਕਮਰਾ ਬਣਿਆ, ਕੱਲਾ ਕਮਰਾ ਨਹੀਂ ਬਣਿਆ। ਪ੍ਰਾਇਮਰੀ ਸਕੂਲ ਦੇ ਵਿੱਚ ਜਾ ਕੇ ਵੇਖੋ, ਪ੍ਰੋਜੈਕਟਰ, LED ਵੀ ਲੱਗੀ ਹੈ ਤੇ ਜਿਹੜੇ ਜਿਹੜੇ ਤੁਹਾਡੇ ਬੱਚਿਆਂ ਨੂੰ ਜਿਹੋ ਜਿਹੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਕਮਰੇ ਹੁੰਦੇ ਨੇ, ਉਹਨਾਂ ਨਾਲੋਂ ਜਿਹੜਾ ਵਧੀਆ ਕਮਰਾ ਅੱਜ ਤੁਹਾਡੇ ਬੱਚਿਆਂ ਨੂੰ ਦੇ ਕੇ ਚੱਲੇ ਆ ਇਸ ਚੀਮੇ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ। ਕੋਈ ਫਰਕ ਨਹੀਂ ਰਹਿ ਗਿਆ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ। ਇੱਕ ਸਮਾਂ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਨਾ ਤਾਂ ਕੋਈ ਟੀਚਰ ਸਨ, ਨਾ ਕਮਰੇ, ਨਾ ਟਾਇਲਟਾਂ, ਨਾ ਚਾਰ ਦੀਵਾਰੀਆਂ। ਤੇ ਅੱਜ ਇੱਕ ਸਮਾਂ ਉਹ ਆ ਗਿਆ ਕਿ ਤੁਹਾਡੇ ਸਕੂਲਾਂ ਦੇ ਬਾਹਰ, ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਬਾਹਰ ਪ੍ਰਾਈਵੇਟ ਸਕੂਲਾਂ ਵਾਂਗੂ ਗਾਰਡ ਖੜੇ ਨੇ। ਅੱਜ ਤੁਹਾਡੇ ਸਕੂਲਾਂ ਦੇ ਵਿੱਚ ਕੈਂਪਸ ਮੈਨੇਜਰ ਨੇ। ਅੱਜ ਤਕਰੀਬਨ 12,700 ਦੇ ਕਰੀਬ ਜਿਹੜੇ ਕੱਚੇ ਅਧਿਆਪਕ ਸੀ, ਉਹ ਪੱਕੇ ਕੀਤੇ ਨੇ, ਜਿਨ੍ਹਾਂ ਦੀ ਤਨਖਾਹ ਤਕਰੀਬਨ 3 ਤੋਂ 4 ਗੁਣਾ ਵਧਾਈ ਗਈ ਹੈ। 20,000 ਦੇ ਕਰੀਬ ਜਿਹੜੇ ਨਵੇਂ ਟੀਚਰ ਹੈ, ਉਹ ਭਰਤੀ ਕੀਤੇ ਗਏ ਨੇ। ਵੀਰੋ, ਅੱਜ ਸਰਕਾਰੀ ਸਕੂਲਾਂ ਦੇ ਵਿੱਚ ਵੈਨਾਂ ਚੱਲ ਰਹੀਆਂ ਨੇ ਬੱਚਿਆਂ ਨੂੰ ਲਿਆਉਣ ਵਾਸਤੇ। ਅੱਜ ਸਰਕਾਰੀ ਸਕੂਲਾਂ ਦੇ ਵਿੱਚ ਵੇਟਿੰਗ ਹੈ ਬੱਚਿਆਂ ਦੀ। ਜਦੋਂ ਐਡਮਿਸ਼ਨਾਂ ਖੁੱਲ੍ਹਦੀਆਂ ਨੇ, ਬੱਚੇ ਇੰਨੇ ਹੋ ਜਾਂਦੇ ਨੇ, ਹਰੇਕ ਵਾਰ ਹਰੇਕ ਸਕੂਲ ਦੇ ਵਿੱਚ 100 ਤੋਂ 200 ਦੀ ਜਿਹੜੀ ਗਿਣਤੀ ਹੈ, ਉਹ ਵੱਧਦੀ ਜਾਂਦੀ ਹੈ, ਕਿਉਂਕਿ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਹੈ, ਉਹ ਵਧੀਆ ਹੋ ਗਈ ਹੈ। ਵੀਰੋ, ਪਿਛਲਾ ਸਰਕਾਰਾਂ ਦਾ ਤੁਸੀਂ ਕੰਮ ਵੀ ਵੇਖਿਆ ਤੇ ਤੁਸੀਂ ਇਸ ਸਰਕਾਰ ਦਾ ਵੀ ਕੰਮ ਵੇਖਿਆ ਹੋਣਾ। ਜੋ ਤੁਹਾਡੇ ਨਾਲ ਵਾਅਦਾ ਕੀਤਾ, ਤੁਹਾਡੇ ਹਰੇਕ ਵਾਅਦੇ ਦੇ ਉੱਤੇ ਇਹ ਜਿਹੜੀ ਸਰਕਾਰ ਹੈ, ਖਰੀ ਉਤਰੀ ਆ। ਜੇ ਮੈਂ ਸਿਹਤ ਦੀ ਗੱਲ ਕਰਾਂ, ਤੁਹਾਡੇ ਨਾਲ ਇਹ ਵੀ ਵਾਅਦਾ ਕੀਤਾ ਸੀ ਕਿ ਜੇ ਤੁਹਾਡੇ ਸਕੂਲ ਸਹੀ ਕਰਾਂਗੇ, ਤੁਹਾਡੇ ਹਸਪਤਾਲ ਵੀ ਸਹੀ ਕਰਾਂਗੇ। ਤੇ ਅੱਜ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਹਲਕਾ ਧਰਮਕੋਟ ਦੇ ਵਿੱਚ ਤਕਰੀਬਨ 8 ਆਮ ਆਦਮੀ ਪਾਰਟੀ ਕਲੀਨਿਕ ਖੁੱਲ੍ਹ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਫ੍ਰੀ ਦੀ ਦਵਾਈ ਹੈ, ਫ੍ਰੀ ਦੇ ਜਿਹੜੇ ਟੈਸਟ ਹੁੰਦੇ ਨੇ, ਫ੍ਰੀ ਦੇ ਚੈੱਕਅਪ ਹੁੰਦੇ ਨੇ। ਵੀਰੋ, ਮੈਂ ਹਰ ਰੋਜ਼ ਚੈੱਕ ਕਰਦਾ ਕਿ ਕਿਹੜੇ ਕਲੀਨਿਕ ਦੇ ਵਿੱਚ ਕਿੰਨੀ OPD ਹੈ, ਕਿੰਨੇ ਲੋਕ ਆ ਕੇ ਉੱਥੋਂ ਫਾਇਦਾ ਲੈਂਦੇ ਨੇ। ਆ ਤੁਹਾਡੇ ਵੀ ਨੇੜੇ ਖੋਸਾ ਰਣਧੀਰ ਦੇ ਵਿੱਚ ਆਮ ਆਦਮੀ ਪਾਰਟੀ ਕਲੀਨਿਕ ਖੁੱਲ੍ਹਿਆ, ਉੱਥੇ MBBS doctor ਬਹਿੰਦਾ। ਤੁਸੀਂ ਕਿਤੇ ਜਾਇਆ ਕਰੋ ਨਾ, ਉੱਥੇ ਹਰੇਕ ਤਰ੍ਹਾਂ ਦੀ ਦਵਾਈ ਤੇ ਹਰੇਕ ਤਰ੍ਹਾਂ ਦੇ ਜਿਹੜੇ ਟੈਸਟ ਨੇ, ਉਹ ਫ੍ਰੀ ਨੇ। ਹਰੇਕ ਆਮ ਆਦਮੀ ਪਾਰਟੀ ਕਲੀਨਿਕ ਦੇ ਵਿੱਚ 100 ਤੋਂ ਉੱਤੇ ਜਿਹੜੀ OPD ਹਰ ਰੋਜ਼ ਦੀ ਆਉਂਦੀ ਹੈ ਤੇ 8 ਜੇ ਨਾਲ ਗੁਣਾ ਕਰੀਏ ਤਾਂ 800 ਦੇ ਕਰੀਬ ਜਿਹੜੇ ਲੋਕ ਨੇ ਉਹ ਫਾਇਦਾ ਲੈਂਦੇ ਨੇ ਆਮ ਆਦਮੀ ਪਾਰਟੀ ਕਲੀਨਿਕ ਦਾ। ਤੇ ਵੀਰੋ, ਜੇ ਮੈਂ ਅੱਜ ਦੀ ਗੱਲ ਕਰਾਂ ਤੇ ਅੱਜ ਇੱਕ ਵੱਡਾ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ। ਤੁਸੀਂ ਵੇਖਿਆ ਹੋਣਾ ਅੱਜ ਕਿਵੇਂ ਉਹ ਨਸ਼ੇ ਦੇ ਸੌਦਾਗਰ ਪਿੰਡ ਛੱਡ ਛੱਡ ਕੇ ਭੱਜ ਰਹੇ ਨੇ। ਅੱਜ ਨਸ਼ਿਆਂ ਦੇ ਸੌਦਾਗਰ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ। ਮੁੱਖ ਮੰਤਰੀ ਸਾਹਿਬ ਦੀ ਇੱਕੋ ਗੱਲ ਹੈ, ਜਾਂ ਨਸ਼ਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਵੀਰੋ, ਅੱਜ ਪੰਜਾਬ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ। ਜਿਹੜੇ ਲੋਕਾਂ ਨੇ ਨਸ਼ਿਆਂ ਤੋਂ ਆਪਦੇ ਮਹਿਲ ਉਸਾਰ ਲਏ, ਜਿਹੜੇ ਲੋਕਾਂ ਨੇ ਕਿਸੇ ਦੇ ਧੀ ਪੁੱਤ ਨਸ਼ਿਆਂ ਤੇ ਲਾ ਕੇ ਆਪਦੇ ਘਰ ਬਣਾ ਲਏ, ਉਹਨਾਂ ਦੇ ਜਿਹੜੇ ਘਰ ਨੇ ਉਹ ਢਹਿ ਢੇਰੀ ਹੋ ਰਹੇ ਨੇ। ਇਹ ਇੱਕ ਮੈਸੇਜ ਹੈ, ਇੱਕ ਸੁਨੇਹਾ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕਿ ਜੇ ਤੁਸੀਂ ਗਲਤ ਤਰੀਕੇ ਦੇ ਨਾਲ ਪੈਸਾ ਕਮਾਓਗੇ ਤਾਂ ਪੈਸਾ ਇੱਥੇ ਹੀ ਰਹਿ ਜਾਣਾ, ਉਹ ਫਿਰ ਢਹਿ ਢੇਰੀ ਹੋ ਜਾਂਦੇ ਨੇ ਜਿਹੜੇ ਗਲਤ ਤਰੀਕੇ ਦੇ ਨਾਲ ਪੈਸੇ ਬਣਾਏ ਆ, ਉਹਨਾਂ ਦੇ ਨਾਲ ਜਿਹੜੇ ਮਕਾਨ ਬਣਾਏ ਆ। ਵੀਰੋ, ਜੇ ਮੈਂ ਹਲਕੇ ਦੀ ਗੱਲ ਕਰਾਂ, ਹਲਕਾ ਧਰਮਕੋਟ, ਮੇਰੇ ਤੋਂ ਪਹਿਲਾਂ DO madam ਦੱਸ ਕੇ ਗਏ ਨੇ ਕਿ ਪ੍ਰਾਇਮਰੀ ਸਕੂਲਾਂ ਦੇ ਵਾਸਤੇ ਤਕਰੀਬਨ 6 ਕਰੋੜ ਰੁਪਈਆ ਜਿਹੜਾ ਆਇਆ। ਤੇ ਜੇ ਮੈਂ ਸਾਰੀ ਗੱਲ ਕਰਾਂ, ਜਿਹਦੇ ਵਿੱਚ ਪ੍ਰਾਇਮਰੀ ਵੀ ਆਉਂਦੇ ਨੇ, ਸੀਨੀਅਰ ਸੈਕੰਡਰੀ ਵੀ ਆਉਂਦੇ ਨੇ, ਤਕਰੀਬਨ 20 ਕਰੋੜ ਤੋਂ ਉੱਪਰ ਦੀ ਜਿਹੜੀ ਰਾਸ਼ੀ ਹੈ ਉਹ ਹਲਕਾ ਧਰਮਕੋਟ ਦੇ ਵਿੱਚ ਆਈ ਹੈ, 20 ਕਰੋੜ ਤੋਂ ਉੱਪਰ ਦੀ। ਤੇ ਪਹਿਲੀ ਵਾਰੀ ਹੋਇਆ ਜਦੋਂ ਦਾ ਦੇਸ਼ ਆਜ਼ਾਦ ਹੋਇਆ। ਮੈਂ ਪੁੱਛਦਾ ਹੁੰਨਾ, ਜਿਹੜੇ ਪੁਰਾਣੇ ਬੰਦੇ ਬੈਠੇ ਨੇ, ਜਿਹੜੇ ਸੀਨੀਅਰ ਬੰਦੇ ਬੈਠੇ ਨੇ, ਸਾਡੇ ਕੋਲ ਧੀਰ ਸਾਹਿਬ ਬੈਠੇ ਨੇ, ਮੈਂ ਧੀਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੀ ਉਮਰ ਦੇ ਵਿੱਚ ਕਦੇ ਸੁਣਿਆ ਸੀ ਵੀ ਜਿਹੜੀ ਇੰਨੀ ਰਾਸ਼ੀ ਆ ਪਹਿਲਾਂ ਕਿਤੇ ਸਕੂਲਾਂ ਦੇ ਵਿੱਚ ਆਈ ਹੋਵੇ? ਤਾਂ ਧੀਰ ਸਾਹਿਬ ਕਹਿੰਦੇ ਵੀ ਜਿੰਨੀ ਮੇਰੀ ਉਮਰ ਹੋ ਗਈ ਆ, ਮੈਂ ਆਪਦੀ ਉਮਰ ਦੇ ਵਿੱਚ ਮੈਂ ਕਦੇ ਨਹੀਂ ਵੇਖਿਆ ਕਿ ਕੋਈ ਵੀ ਜਿਹੜਾ ਲੀਡਰ ਹੈ ਜਾਂ ਕੋਈ ਵੀ MLA ਆ, ਇੰਨੇ ਪੈਸੇ ਹਲਕੇ ਦੇ ਸਕੂਲਾਂ ਵਾਸਤੇ ਲੈ ਕੇ ਆਇਆ ਹੋਵੇ। ਸੋ ਵੀਰੋ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਤੁਸੀਂ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਹੈ ਤੇ ਮੇਰਾ ਫਰਜ਼ ਬਣਦਾ ਹੈ ਕਿ ਜਿਹੜੀ ਜ਼ਿੰਮੇਵਾਰੀ ਤੁਸੀਂ ਮੇਰੇ ਮੋਢਿਆਂ ਤੇ ਪਾਈ ਹੈ, ਮੈਂ ਉਹ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂ। ਜਦੋਂ ਵੀ ਵਿਧਾਨ ਸਭਾ ਦੇ ਵਿੱਚ ਮੈਨੂੰ ਮੌਕਾ ਮਿਲਦਾ ਹੈ, ਤੁਹਾਡੀ ਹਰੇਕ ਮੰਗ ਮੈਂ ਵਿਧਾਨ ਸਭਾ ਦੇ ਵਿੱਚ ਰੱਖਦਾ। ਤੁਸੀਂ ਪਹਿਲੇ ਲੀਡਰ ਵੀ ਵੇਖੇ ਹੋਣੇ ਆ, ਕਦੇ ਧਰਮਕੋਟ ਦਾ ਨਾਂ ਨਹੀਂ ਸੀ ਸੁਣਿਆ ਵਿਧਾਨ ਸਭਾ ਦੇ ਵਿੱਚ। ਤੇ ਹੁਣ ਜਿੰਨੇ ਵੀ ਸੈਸ਼ਨ ਲੱਗਦੇ ਨੇ, ਚਾਹੇ ਗਰਮੀ ਰੁੱਤ ਦਾ, ਚਾਹੇ ਸਰਦ ਰੁੱਤ ਦਾ ਸੈਸ਼ਨ ਹੈ, ਹਰੇਕ ਸੈਸ਼ਨ ਦੇ ਵਿੱਚ ਤੁਹਾਡਾ ਪੁੱਤ, ਤੁਹਾਡਾ ਭਰਾ ਹਲਕੇ ਧਰਮਕੋਟ ਨਾਲ ਸੰਬੰਧਿਤ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹ ਮੁਸ਼ਕਲਾਂ ਨੂੰ ਉੱਥੇ ਚੱਕਦਾ ਤੇ ਨਾਲ ਹੱਲ ਵੀ ਕਰਾਉਂਦਾ ਹੈ। ਚਾਹੇ ਉਹ ਮੁਸ਼ਕਲਾਂ ਕਿਸਾਨੀ ਨਾਲ ਸੰਬੰਧਿਤ ਹੋਣ, ਚਾਹੇ ਉਹ ਮੁਸ਼ਕਲਾਂ ਹੈਲਥ ਨਾਲ ਸੰਬੰਧਿਤ ਹੋਣ, ਤੇ ਚਾਹੇ ਉਹ ਮੁਸ਼ਕਲਾਂ ਜਿਹੜੀਆਂ ਪਾਣੀ ਨਾਲ ਸੰਬੰਧਿਤ ਹੋਣ, ਚਾਹੇ ਉਹ ਮੁਸ਼ਕਲਾਂ ਸਾਡੇ ਪੌਣ ਪਾਣੀ ਨਾਲ ਸੰਬੰਧਿਤ ਹੋਣ। ਸੋ ਵੀਰੋ, ਅੱਜ ਮੈਂ ਇਹੀ ਬੇਨਤੀ ਕਰਨ ਆਇਆ, ਜੇ ਆਪਾਂ ਚਾਹੁੰਦੇ ਆ ਇਹ ਸਕੂਲਾਂ ਦੇ ਕੰਮ ਏਦਾਂ ਹੋਣ, ਜੇ ਆਪਾਂ ਚਾਹੁੰਦੇ ਆ ਇਹ ਡਾਕਟਰ ਵੀ ਹਸਪੀਟਲਾਂ ਦੇ ਵਿੱਚ ਪੂਰੇ ਹੋਣ, ਮਾਸਟਰ ਵੀ ਸਕੂਲਾਂ ਦੇ ਵਿੱਚ ਪੂਰੇ ਹੋਣ, ਤਾਂ ਵੀਰੋ ਇਦਾਂ ਹੀ ਜਿਹੜਾ ਮਾਣ ਸਤਿਕਾਰ ਉਹ ਦਿੰਦੇ ਰਿਹਾ ਜੇ। ਹਮੇਸ਼ਾ ਤੁਹਾਡੇ ਲਈ ਹਾਜ਼ਰ ਆ। ਸਿਰਫ ਇਹ ਕੱਲੀਆਂ ਵੋਟਾਂ ਦਾ ਮੇਰਾ ਤੁਹਾਡਾ ਸੰਬੰਧ ਨਹੀਂ, ਕਿਉਂਕਿ ਤੁਸੀਂ ਪਹਿਲੇ ਵੀ ਆਗੂ ਵੇਖੇ ਸੀ, ਉਹ ਸਿਰਫ ਵੋਟਾਂ ਵੇਲੇ ਤੁਹਾਡੇ ਵਿੱਚ ਆਉਂਦੇ ਸੀ, ਪਰ ਅਸੀਂ ਜਦੋਂ ਵੀ ਤੁਸੀਂ ਯਾਦ ਕਰਦੇ ਆ, ਹਮੇਸ਼ਾ ਤੁਹਾਡੇ ਵਿੱਚ ਰਹਿੰਦੇ ਆ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਯਾਦ ਕਰੋਗੇ, ਤੁਸੀਂ ਤੁਹਾਡੇ ਵਿੱਚ ਹਾਜ਼ਰ ਹੋਇਆ ਕਰਾਂਗੇ। ਅੱਜ ਜਿਹੜੀ ਵੀ ਸਿੱਖਿਆ ਕ੍ਰਾਂਤੀ ਜਿਹਦੇ ਸੰਬੰਧ ਵਿੱਚ ਇਹ ਫੰਕਸ਼ਨ ਹੈ, ਮੈਂ ਸਾਰੇ ਸਮੂਹ ਸਟਾਫ ਨੂੰ ਬਹੁਤ ਹੀ ਵਧੀਆ ਆ ਜਿਹੜਾ ਤੁਸੀਂ ਪ੍ਰੋਗਰਾਮ ਕੀਤਾ ਹੈ, ਮੈਂ ਇਸ ਚੀਜ਼ ਦੀ ਵਧਾਈ ਦਿੰਦਾ, ਸਾਰੇ ਸਟਾਫ ਨੂੰ ਵਧਾਈ ਦਿੰਦਾ ਕਿ ਅੱਜ ਜਿਹੜਾ ਤੁਹਾਡਾ ਪ੍ਰੋਗਰਾਮ ਵੇਖ ਕੇ ਮੇਰਾ ਦਿਲ ਖੁਸ਼ ਹੋ ਗਿਆ। ਦੇਖੋ, ਕੱਲ ਪਰਸੋਂ ਦੇ ਜਿਹੜੇ ਪ੍ਰੋਗਰਾਮ ਇਹ ਚੱਲ ਰਹੇ, ਇੱਕ ਡੀਓ ਸਾਹਿਬ, ਮੈਂ ਇੱਕ ਹੋਰ ਸੁਨੇਹਾ ਦੇਣਾ ਚਾਹਣਾ ਜਿਹੜੇ ਇੱਥੋਂ ਦੇ ਟੀਚਰ ਨੇ। ਦੇਖੋ, ਮੇਰਾ ਪਿੰਡ ਹੈ ਕੈਲਾ, ਤੇ ਕੈਲੇ ਦੇ ਸਕੂਲ ਬਾਰੇ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਉੱਥੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਤੇ ਸਕੂਲ ਦੀ ਜਿਹੜੀ ਪੜ੍ਹਾਈ ਆ, ਉਹ ਵੀ ਬਹੁਤ ਵਧੀਆ। ਤੇ ਮੈਂ ਜਦੋਂ ਪਰਸੋਂ ਕੈਲੇ ਪਿੰਡ ਗਿਆ ਤਾਂ ਮੈਨੂੰ ਉੱਥੇ ਜਾ ਕੇ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਉੱਥੇ ਜਿੰਨੇ ਵੀ ਟੀਚਰ ਪੜ੍ਹਾਉਂਦੇ ਨੇ, ਤਕਰੀਬਨ ਅੱਧੇ ਟੀਚਰਾਂ ਦੇ ਬੱਚੇ ਆਪਦੇ ਉਸ ਸਕੂਲ ਦੇ ਵਿੱਚ ਪੜ੍ਹਦੇ ਨੇ, ਟੀਚਰਾਂ ਦੇ ਬੱਚੇ। ਇਹ ਬੜੀ ਵੱਡੀ ਗੱਲ ਹੁੰਦੀ ਹੈ, ਟੀਚਰਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ। ਨਹੀਂ ਤਾਂ ਕੀ ਸੀ, ਜਦੋਂ ਵੀ ਕੋਈ ਪਿਛਲੇ ਸਮੇਂ ਦੇ ਵਿੱਚ ਗੱਲ ਆਉਂਦੀ ਸੀ ਤੇ ਟੀਚਰਾਂ ਨੂੰ ਸਵਾਲ ਹੁੰਦੇ ਸੀ ਕਿ ਤੁਹਾਡੇ ਬੱਚੇ ਕਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਤੇ ਅੱਜ ਟੀਚਰ ਵੀ ਸਰਕਾਰੀ ਸਕੂਲਾਂ ਦੇ ਵਿੱਚ ਆਪਦੇ ਬੱਚਿਆਂ ਨੂੰ ਪੜ੍ਹਾਉਣ ਲੱਗ ਪਏ। ਸੋ ਇਹ ਇੱਕ ਉਹ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੱਕ ਉਹਦਾ ਅੰਗ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦ ਕਰਦਾ ਡੀਓ ਸਾਹਿਬ ਦਾ, ਜਿਹੜੇ ਕਿ ਅੱਜ ਸਪੈਸ਼ਲੀ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਨੇ ਸਾਡੇ ਡਿਸਟ੍ਰਿਕਟ ਦੇ ਐਕੈਡੈਮਿਕ ਗਰੁੱਪ ਦੇ ਮੈਂਬਰ, ਮਤਲਬ ਮੇਨ ਹੈੱਡ, ਔਰ ਇਹਨਾਂ ਦਾ ਆਪਣੇ ਬੱਚੇ ਇੱਥੇ ਹੀ ਨੇ ਸਰਕਾਰੀ ਸਕੂਲਾਂ 'ਚ ਔਰ ਮੈਰਿਟ ਲਿਸਟ 'ਚ ਆਏ ਆ ਸਰ।
ਥਰਡ ਰੈਂਕ ਆਇਆ ਜੀ ਉਹਦਾ ਪੰਜਾਬ 'ਚ।
ਪੰਜਾਬ 'ਚ ਸਰ।
ਬਤੌਲ ਤੇ ਬੀਪੀਓ ਤਬਦੀਲੀਆਂ ਲਿਆਂਦੀਆਂ ਜਾ ਰਹੀਆਂ ਹਨ। ਸਕੂਲ ਸਿੱਖਿਆ ਵਿਭਾਗ ਵੱਲੋਂ ਸਕੂਲਾਂ ਦੇ ਬੁਨਿਆਦੀ ਢਾਂਚੇ ਦੇ ਸੁਧਾਰ ਦੇ ਲਈ ਜਿੱਥੇ ਕਰੋੜਾਂ ਦੀਆਂ ਗ੍ਰਾਂਟਾਂ ਵੰਡੀਆਂ ਜਾ ਰਹੀਆਂ, ਉੱਥੇ ਡਿਜੀਟਲਾਈਜੇਸ਼ਨ ਤਹਿਤ ਇੰਟਰੈਕਟਿਵ ਪੈਨਲ ਦਿੱਤੇ ਜਾ ਰਹੇ ਨੇ, ਸਿਕਿਉਰਿਟੀ ਗਾਰਡ, ਸਵੀਪਰ ਦੀ ਸਹੂਲਤ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਵਿਸ਼ਵ ਪੱਧਰੀ ਟ੍ਰੇਨਿੰਗ ਦੇਣ ਦੇ ਲਈ ਜ਼ਿਲ੍ਹੇ ਦੇ ਤਿੰਨ ਪ੍ਰਾਇਮਰੀ ਸਕੂਲਾਂ ਦੇ ਅਧਿਆਪਕ ਫਿਨਲੈਂਡ ਦੇਸ਼ ਵਿੱਚ ਟ੍ਰੇਨਿੰਗ ਲੈ ਕੇ ਆਏ ਨੇ ਅਤੇ ਤਿੰਨ ਪ੍ਰਿੰਸੀਪਲ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਚੁੱਕੇ ਹਨ। ਮਾਨਯੋਗ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਹੁਣ ਤੱਕ ਕੱਲੇ ਧਰਮਕੋਟ ਹਲਕੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਲਈ 6 ਕਰੋੜ ਤੋਂ ਵੀ ਵੱਧ ਦੀਆਂ ਗ੍ਰਾਂਟਾਂ ਸਕੂਲਾਂ ਨੂੰ ਜਾਰੀ ਕੀਤੀਆਂ ਜਾ ਚੁੱਕੀਆਂ ਹਨ। ਸਰਕਾਰੀ ਪ੍ਰਾਇਮਰੀ ਸਕੂਲ ਬਾਜੇਕੇ, ਸਰਕਾਰੀ ਪ੍ਰਾਇਮਰੀ ਸਕੂਲ ਜਲਾਲਾਬਾਦ, ਸਰਕਾਰੀ ਪ੍ਰਾਇਮਰੀ ਸਕੂਲ ਕੈਲਾ ਨੂੰ ਹੋਲਿਸਟਿਕ ਪਲਾਨ ਦੇ ਤਹਿਤ ਪ੍ਰਤੀ ਸਕੂਲ 40 ਲੱਖ 40 ਹਜ਼ਾਰ ਦੀ ਗ੍ਰਾਂਟ ਦੀ ਪਹਿਲੀ ਕਿਸ਼ਤ ਜਾਰੀ ਹੋ ਚੁੱਕੀ ਹੈ। ਸਰਕਾਰੀ ਪ੍ਰਾਇਮਰੀ ਸਕੂਲ ਨਿਹਾਲਗੜ੍ਹ ਨੂੰ 1 ਕਰੋੜ 19 ਲੱਖ 42 ਹਜ਼ਾਰ ਦੀ ਗ੍ਰਾਂਟ ਦੀ ਪਹਿਲੀ ਕਿਸ਼ਤ ਵੀ ਇਸੇ ਹਲਕੇ ਦੇ ਹੀ ਸਕੂਲ ਨੂੰ ਜਾਰੀ ਹੋਈ ਹੈ। ਅੱਜ ਮਾਨਯੋਗ ਐਮਐਲਏ ਜੀ ਵੱਲੋਂ ਸਾਡੇ ਪ੍ਰਾਇਮਰੀ ਸਕੂਲ ਚੀਮਾ ਵਿੱਚ ਕੁੱਲ 11 ਲੱਖ 86 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਬਣੇ ਕਮਰੇ, ਬਾਥਰੂਮ ਬਲਾਕ ਦਾ ਉਦਘਾਟਨ ਕੀਤਾ ਗਿਆ ਹੈ। ਇਸ ਲਈ ਅਸੀਂ ਸਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਕਾਰੀ ਪ੍ਰਾਇਮਰੀ ਸਕੂਲ ਚੀਮਾ ਜਿੱਥੇ ਅਕਾਦਮਿਕ ਪੱਖੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾ ਰਿਹਾ ਹੈ, ਉੱਥੇ ਖੇਡਾਂ ਵਿੱਚ ਵੀ ਇਸ ਸਕੂਲ ਦੇ ਬੱਚੇ ਜ਼ਿਲ੍ਹਾ ਪੱਧਰੀ ਪੋਜੀਸ਼ਨਾਂ ਹਾਸਲ ਕਰਦੇ ਨੇ ਤੇ ਇਹ ਸਾਰੀ ਹੀ ਅਚੀਵਮੈਂਟ ਦਾ ਸਿਹਰਾ ਸਾਡੇ ਸਕੂਲ ਦੇ ਮੁਖੀ ਅਤੇ ਸਟਾਫ ਨੂੰ ਜਾਂਦਾ ਹੈ। ਇਸ ਸ਼ੁਭ ਮੌਕੇ ਤੇ ਮੈਂ ਹਲਕਾ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਾਉਣ। ਸਾਡੇ ਕੋਲ ਹਾਈਲੀ ਕੁਆਲੀਫਾਈਡ ਸਟਾਫ ਹੈ ਅਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਲਿਆਂਦੇ ਇਹਨਾਂ ਸੁਧਾਰਾਂ ਕਰਕੇ ਸਾਡੇ ਸਰਕਾਰੀ ਸਕੂਲਾਂ ਵਿੱਚ ਹੁਣ ਬਹੁਤ ਘੱਟ ਘਾਟਾਂ ਰਹਿ ਗਈਆਂ ਹਨ। ਆਓ, ਪੰਜਾਬ ਸਰਕਾਰ ਵੱਲੋਂ ਚਲਾਈ ਇਸ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਦਾ ਅਸੀਂ ਵੱਧ ਤੋਂ ਵੱਧ ਫਾਇਦਾ ਉਠਾਈਏ ਅਤੇ ਇਸ ਕ੍ਰਾਂਤੀ ਦੇ ਗਵਾਹ ਬਣੀਏ। ਅੰਤ ਵਿੱਚ ਇੱਕ ਵਾਰ ਫੇਰ ਮੈਂ ਮਾਨਯੋਗ ਐਮਐਲਏ ਜੀ ਦਾ ਤੇ ਆਏ ਹੋਏ ਸਾਰੇ ਮਹਿਮਾਨਾਂ ਦਾ ਨਿੱਘਾ ਸਵਾਗਤ ਕਰਦੀ ਹਾਂ ਤੇ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਇੰਨੇ ਕੀਮਤੀ ਸਮੇਂ ਚੋਂ ਸਾਡੇ ਸਕੂਲ ਦੇ ਲਈ ਕੁਝ ਪਲ ਕੱਢੇ ਹਨ ਅਤੇ ਸਾਡੇ ਪ੍ਰੋਗਰਾਮ ਦੀ ਸ਼ੋਭਾ ਵਧਾਈ ਹੈ।
ਸਨਮਾਨਿਤ ਕਰਦੇ ਹੋਏ ਬੀਪੀਓ ਮੈਡਮ, ਡੀਓ ਮੈਡਮ, ਸਮੂਹ ਸਟਾਫ ਸਰਕਾਰੀ ਪ੍ਰਾਇਮਰੀ ਸਕੂਲ ਚੀਮਾ।
ਵਿਨੋਦ ਸਰ, ਮੈਮ, ਇੱਥੇ ਹੀ।
ਸਭ ਤੋਂ ਪਹਿਲਾਂ ਐਮਐਲਏ ਦਵਿੰਦਰਜੀਤ ਸਿੰਘ।
ਦੇਖਿਓ ਜੀ।
ਅਮਨ ਪੰਡੋਰੀ ਜੀ ਦਾ ਮਾਨ ਸਨਮਾਨ ਹਾਸਲ ਕਰਨਗੇ ਜਗਜੀਵਨ ਸਿੰਘ ਜੀ।